ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਪਟਿਆਲਾ ਰੇਂਜ ਐਸਐਸਪੀ ਸਾਹਿਬ ਪਟਿਆਲਾ ਤੇ ਸਾਡੇ ਐਸਕੇ ਇਨਵੈਸਟੀਗੇਸ਼ਨ ਤੇ ਐਸਕੇ ਪੀਬੀਆਈ ਲੋਕੇਸ਼ ਸਰ ਤੇ ਜਸਜੀਪ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ ਜਿਸਕੇ ਸਾਨੂੰ ਪਤਾ ਲੱਗਿਆ ਸੀਗਾ ਕਿ ਮਨੀਸ਼ ਕੁਮਾਰ ਨਾਮ ਦਾ ਵਿਅਕਤੀ ਜਿਹਦਾ ਛੋਟਾ ਨਾਮ ਮਾਨੀ ਹੈ ਉਹ ਮਿਸਿੰਗ ਸੀਗਾ 3 ਤਰੀਕ ਦੀ ਰਾਤ ਤੋਂ 3 April ਦੀ ਰਾਤ ਤੋਂ ਤੇ ਇਸ ਤੇ ਅਸੀਂ 304 ਦਾ ਪਰਚਾ ਦਿੱਤਾ ਸੀਗਾ ਇਦਿਛੀ ਤੇ ਇਹਦੀ ਉਮਰ ਸੀ 25 ਸਾਲ ਜਿਸ ਨੂੰ ਅਸੀਂ ਇਹਦੀ ਟੈਕਨੀਕਲ ਇੰਟੈਲੀਜੈਂਸ ਰਾਹੀਂ ਯੂ ਨੋ ਟ੍ਰੇਸ ਕੀਤਾ ਹੈ ਇਹਦੇ ਥੀਦੇ ਨਾਲ ਗੱਲਬਾਤ ਹੋ ਰਹੀ ਸੀ ਦੀ ਸਾਰਾ ਅਸੀਂ ਦੇਖਿਆ ਤੇ ਉਹਦੇ ਬੇਸਿਸ ਤੇ ਤਫਤੀਸ਼ ਦੌਰਾਨ ਸਾਨੂੰ ਪਤਾ ਲੱਗਿਆ ਕਿ ਇਹਦੀ ਜਿਹੜਾ ਹੈਗਾ ਇਹਦਾ ਮਰਡਰ ਹੋ ਚੁੱਕਿਆ ਤੇ ਜਿਸਕੇ ਅਸੀਂ ਫਿਰ ਹੁਣ ਸਤੰਬਰ ਦੇ ਮਹੀਨੇ ਚ ਅਸੀਂ ਵਾਦਾ ਜੂਦ ਕੀਤਾ ਜਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਹੈਗੇ ਨੇ ਸਤਨਾਮ ਸਿੰਘ ਉਰਫ ਪ੍ਰਿੰਸ ਬੜੈਚਾਪਤੀ ਦਾ ਰਹਿਣ ਵਾਲਾ ਹੈਗਾ ਜਗਜੀਤ ਸਿੰਘ ਹੈਗਾ ਛੋਟੀ ਮਾਜਰੀ ਦਾ ਤੇ ਅੰਮ੍ਰਿਤਪਾਲ ਸਿੰਘ ਇਹ ਹੈਗਾ ਕੜਾਵਾਪਤੀ ਦਾ ਇਹਨਾਂ ਦੀ ਉਮਰ ਹੈਗੀ ਹੈ 20 ਸਾਲ ਤੋਂ ਲੈ ਕੇ 25 ਸਾਲ ਤੱਕ ਦੀ ਤੇ ਇਹਨਾਂ ਦਾ ਜਿਹੜਾ ਆਪਸ 'ਚ ਰੰਜਿਸ਼ ਸੀਗੀ ਉਹ ਏਸੀ ਦੀ ਜਿਹੜਾ ਮਾਹੀ ਸੀਗਾ ਉਹਨਾਂ ਨੇ ਇਹਨਾਂ ਦੇ ਪੈਸੇ ਉਧਾਰ ਲਏ ਸੀਗੇ ਜਿਹੜੇ ਉਹ ਮੋੜ ਨਹੀਂ ਰਿਹਾ ਸੀਗਾ ਜਿਸ 'ਚ ਇਹ ਮੰਗਨ ਗਏ ਸੀ ਕਿ ਉਹ ਤੋਂ ਪੈਸੇ ਤਾਂ ਇਹਨਾਂ ਨੇ ਜਦੋਂ ਉਹਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਹਨਾਂ ਨੇ ਉਹ ਨੂੰ ਮਹਿਰ ਚ ਸਿੱਟਤਾ ਸੀਗਾ ਪਾਕਾ ਚ ਬਾਕੀ ਤਫਸੀਲ ਸਾਡੀ ਜਾਣੀ ਹੈ। ਮਤਲਬ ਪਾਕੜਾ ਚ ਸਿੱਟਿਆ ਕਰੇ ਕਿ ਕੋਈ ਲੋਕੇਸ਼ਨ ਦੱਸੀ ਨਹੀਂ ਕੋਈ ਗੇਟ ਨਹੀਂ। ਹਾਂਜੀ ਇਹ ਲੋਕੇਸ਼ਨ ਜਿਹੜੀ ਹੈਗੀ ਆਪਣਾ ਜਿਹੜੇ ਅਗਰਵਾਲ ਗਊਸ਼ਾਲਾ ਹੈਗੀ ਹੈ ਉਹਦੇ ਨੇੜੇ ਹੈਗੀ ਹੈ। ਮੈਮ ਕਿੰਨੇ ਕੁ ਪੈਸੇ ਨੇ ਦਾ ਕਸਟ ਡਿਸਕਸ ਹਾਂਜੀ ਕਿੰਨੇ ਕੁ ਪੈਸੇ ਨੇ ਡਿਸਕਸ ਥੋੜਾ ਜਿਹੀ ਸੀਗਾ ਜੀ 2000 ਰੁਪਏ ਦਾ ਜਾਣਾ। 2000 ਰੁਪਏ ਲੈਣੇ تھے ਇਹਨਾਂ ਨੇ ਉਸ ਤੋਂ। ਹਾਂਜੀ ਉਹ ਬੰਦਾ ਜ਼ਮਾਨੇ ਦਾ ਹੀ ਸੀ ਮੁੰਡਾ ਉਹ ਵੀ। ਜਿਹੜਾ ਮਰਨ ਵਾਲਾ ਹਾਂਜੀ ਹਾਂਜੀ ਮਨੀਸ਼ ਕੁਮਾਰ ਜਾਨੋ ਕੀ ਅ ਮਨੀਸ਼ ਕੁਮਾਰ ਇਹਦੇ ਸਨ ਅਸ਼ੋਕ ਕੁਮਾਰ ਪੁਰਕਿਸਕੇ ਦਾ ਵਾਸੀ ਕਿੱਥੇ ਦਾ ਵਾਸੀ ਹੈਗਾ ਇਹਦੇ ਮੈਨੂੰ ਨਹੀਂ ਪਤਾ ਇਹ ਸਿਟੀ ਦਾ ਹੋਗਾ ਹੋਰ ਕਿਸਕੇ ਦਾ ਜੀ ਮੈਂ ਜਿਸ ਸਵਰਨ ਸਿੰਘ ਪੁੱਤਰ ਗੁਰਮੁਖ ਸਿੰਘ ਸੀਗੇ 88 ਸਾਲ ਇਹਨਾਂ ਦੀ ਉਮਰ ਸੀਗੀ ਇਹਨਾਂ ਦਾ ਅ ਪਿਕੰਬਰਜੀਤ ਸਿੰਘ ਸੌਰੀ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਸਾਨੂੰ ਰੁਕਾ ਮਿਲਿਆ ਸੀਗਾ ਕਿ ਇਹਨਾਂ ਦੀ ਡੈਥ ਹੋ ਗਈ ਹੈ ਰਜਿੰਦਰਾ ਹਸਪਤਾਲ ਜਿਸ ਦੇ ਫਿਰ ਅਸੀਂ ਇਹਨਾਂ ਦੇ بیٹے ਦੇ ਬਿਆਨ ਤੇ ਮਾਰਡਰ ਦਾ ਪਰਚਾ ਦਿੱਤਾ ਸੀਗਾ ਤੇ ਇਹ ਵਰਖਿਲਾਹ ਹੋਇਆ ਹੈ ਮੁਖਵੀਰ ਸਿੰਘ ਤੇ ਕੁਲਦੀਪ ਸਿੰਘ ਇਹ ਪਿਓ ਪੁੱਤ ਨੇ ਇੱਕ ਦੀ ਉਮਰ ਹੈਗੀ ਹੈ 65 ਸਾਲ ਬੇਟੀ ਦੀ ਹੈਗੀ ਹੈ 30 ਸਾਲ ਅਡਰੈਸ ਕੀ ਹੈ ਜ ਇਹਨਾਂ ਦਾ ਦੇਵੀ ਨਗਰ ਰਹੀ ਨੇ ਇਹਨਾਂ ਦਾ ਐਕਚੁਅਲੀ ਪੰਚਾਇਤੀ ਥਾਂ ਨੂੰ ਲੈ ਕੇ ਪਿੰਡ 'ਚ ਰੋਲਾ ਸੀਗਾ ਉਸ ਤੇ ਬਸ ਗਾਲੀ ਗਲੋਚ ਹੋਈ ਮੌਕੇ ਤੇ ਤੇ ਡੰਡਾ ਮਾਰ ਕੇ ਫਿਰ ਇਹ ਭੱਜ ਗਈ ਸੀਗੇ ਮੌਕੇ ਤੋਂ ਤੇ ਸਾਡੀ ਪਸਿਆਨਾ ਤੇ ਇਹਨਾਂ ਦੇ ਇਹਨਾਂ ਦੇ ਸੁਪਰਵੀਜ਼ਨ ਮੈਂਟ ਦਾ ਕਾਲਾ ਇੰਚਾਰਜ ਨੇ ਇਹਨਾਂ ਤੋਂ ਉਹਨਾਂ ਨੂੰ ਰਾਉਂਡ ਅਪ ਕੀਤਾ ਫੜਿਆ ਤੇ ਇਹਨਾਂ ਦੀ ਫਿਰ ਅਰੈਸਟ ਪਾਈ ਗਈ ਸੀ ਹੋਰ ਕੋਈ ਵੀ ਇੱਥੇ ਹੈ ਦੋ ਹੀ ਜਿਸ ਜਿਹੜੀ ਦੋਨੋਂ ਅਰੈਸਟ ਹੋਏ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप